ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਸਰਹਾਲੀ। ਸਰਹਾਲੀ ਤੁਸੀਂ ਖਾਸ ਵਿਜ਼ਿਟ ਕਰਨੀ ਹੈ ਦੋਸਤੋ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਿਲਕੁਲ main national highway Amritsar Bathinda highway ਤੇ ਬਿਲਕੁਲ ਜਿਹੜਾ ਦੋਸਤੋ ਸਰਹਾਲੀ ਉੱਪਰ ਬਿਲਕੁਲ ਜਿਹੜਾ ਦੋਸਤੋ ਪਿੰਡ ਵੀ ਹੈ ਇੱਕ, ਬਿਲਕੁਲ ਸ਼ਹਿਰ ਵੀ ਆ। ਸੋ ਵੀ- ਵੀਰ ਹਨੀ ਦੇ ਕੋਲੇ ਆਏ ਆ ਦੋਸਤੋ। ਹਨੀ ਵੀਰ ਦੀ ਪਹਿਲਾਂ ਵੀ ਆਪਾਂ ਵੀਡੀਓ ਪਾਈ ਆ, ਇਸ ਘਰੋਂ ਕਾਫੀ ਪਸ਼ੂ ਪਹਿਲਾਂ ਵੀ ਤੁਹਾਨੂੰ ਦਿਖਾਏ ਨੇ। ਤੇ ਵਹਿੜਾਂ ਵੀਰ ਲੈ ਕੇ ਆਉਂਦਾ, ਵਹਿੜਾਂ ਮੱਝਾਂ ਲੈ ਕੇ ਆਉਂਦਾ, ਪਸ਼ੂ ਵਪਾਰ ਦਾ ਕੰਮ ਆ। ਡੇਲੀ ਰੂਟੀਨ ਦੇ ਵਿੱਚ ਪਸ਼ੂ ਆ ਜਿਹੜੇ ਦੋਸਤੋ ਇਸ ਘਰੇ ਆਉਂਦੇ ਆ। ਅੱਜ ਚਾਰ ਨਗ ਤੁਹਾਨੂੰ ਦਿਖਾਉਣੇ ਆ। ਦੋ ਵਹਿੜਾਂ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ, ਇੱਕ ਵਹਿੜ ਗੱਭਣ ਆ ਤੇ ਇੱਕ ਝੋਟੀ ਆ ਜਿਹੜੀ ਦੋਸਤੋ ਬਿਲਕੁਲ ਤਾਜ਼ੀ ਸੂਈ ਆ। ਤਿੰਨ ਪਸ਼ੂ ਜਿਹੜੇ ਆ ਬਿਲਕੁਲ ਸੂਏ ਸਵਾਏ ਆ, ਇੱਕ ਨਗ ਜਿਹੜਾ ਗੱਭਣ ਆ।
ਆ ਕਰਦੇ ਕੰਧ ਦੀ ਮਗਰ ਮੰਗੀ।
ਸੋ ਤਸੱਲੀ ਤੁਸੀਂ ਘਰ ਆਣ ਕੇ ਕਰ ਸਕਦੇ ਜੇ। ਜਿਹੜੇ ਪਸ਼ੂ ਦੋਸਤੋ ਬਿਲਕੁਲ ਗੱਭਣ ਆ, ਉਹਨੂੰ ਟਿੱਪ ਕੇ ਕੋਈ ਵੀਰ ਆਪਦੀ ਤਸੱਲੀ ਕਰ ਸਕਦਾ। ਸੂਏ ਸਵਾਏ ਨਗ ਦੀ ਆ, ਦੋ ਡੰਗ ਚੋਲੋ, ਤਿੰਨ ਡੰਗ ਚੋਲੋ, ਠੀਕ ਆ। ਤਸੱਲੀ ਤੁਸੀਂ ਆਪਣਾ ਹੱਕ ਸਮਝ ਕੇ ਕਰ ਲਿਓ, ਠੀਕ ਆ। ਸੋ ਕਿਉਂਕਿ ਹਰ ਇੱਕ ਭੈਣ ਭਰਾ ਨੇ ਜਿਹੜੀ ਰਕਮ ਆ ਦੋਸਤੋ ਇਨਵੈਸਟਮੈਂਟ ਕਰਨੀ ਹੈ ਤੁਸੀਂ, ਤੇ ਤਸੱਲੀ ਜ਼ਰੂਰੀ ਆ, ਠੀਕ ਆ। ਅੱਜ ਚੌਵੀ ਨਵੰਬਰ ਨੂੰ ਇਹ ਆਪਾਂ ਕਵਰੇਜ ਕਰਦੇ ਆ। ਸਮਾਂ ਤੁਸੀਂ ਨੋਟ ਕਰ ਲਓ, ਸ਼ਾਮ ਦੇ ਦੋਸਤੋ ਸਾਢੇ ਚਾਰ ਪੰਜ ਕੁ ਵਜੇ ਦਾ ਸਮਾਂ ਹੈਗਾ, ਠੀਕ ਆ। ਆਓ ਲੈਂਦੇ ਹਾਂ ਜਾਣਕਾਰੀ ਵੀਰ ਹਨੀ ਤੋਂ, ਪੁੱਛਦੇ ਹਾਂ ਕੀ ਡਿਟੇਲ ਆ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਹਨੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਹੈ?
ਬੜੇ ਵਧੀਆ, ਆਪਦੇ ਸੁਣਾਓ?
ਵਧੀਆ ਵਧੀਆ ਜੀ, ਕਿਰਪਾ ਬਾਬੇ।
ਠੀਕ ਆ। ਹੋਰ ਹਨੀ ਬਾਈ, ਕਿਵੇਂ ਵਪਾਰ ਦਾ ਕੰਮ ਵਧੀਆ ਚੱਲੀ ਜਾਂਦਾ?
ਚੱਲੀ ਜਾਂਦਾ ਵੀਰ ਜੀ, ਚੱਲੀ ਜਾਂਦਾ।
ਇਸੇ ਤਰ੍ਹਾਂ ਪਸ਼ੂ ਆਉਂਦੇ ਰਹਿੰਦੇ ਆ ਕੋਈ?
ਹਾਂਜੀ, ਰੋਜ਼ ਹੀ ਆਉਂਦੇ ਜਾਂਦੇ ਭਾਜੀ।
ਵਹਿੜਾਂ ਜ਼ਿਆਦੀਆਂ ਲਿਆਉਂਦੇ ਫਿਰ?
ਵਹਿੜਾਂ ਵੀ ਮਈਆਂ, ਮੱਝਾਂ ਵੀ, ਗਾਵਾਂ।
ਮੱਝਾਂ ਵੀ ਤੇ ਵਹਿੜਾਂ ਵੀ। ਠੀਕ ਆ। ਤੇ ਚਾਰ ਪਸ਼ੂ ਅੱਜ ਆਪਣੇ ਕੋਲ,
ਹਾਂਜੀ, ਆ ਵੀ ਦੋ ਸੂਈਆਂ ਤੇ ਇੱਕ ਆਹ ਵੈੜ ਗੱਭਣਾ ਤੇ ਮੈਂ ਵੀ ਸੂਈ ਹੈ।
ਅ, ਮੱਝ ਵੀ ਸੂਈ ਆ, ਇੱਕ ਵਹਿੜ ਹੀ ਇਕੱਲੀ ਗੱਭਣ ਹੈ ਆਪਣੇ ਕੋਲ।
ਹਾਂਜੀ ਹਾਂਜੀ ਵੀ, ਆਹ ਕੱਲੀ ਗੱਭਣ ਵੈੜ ਵੱਡੀ।
ਠੀਕ ਆ। ਤੇ ਚੰਗੀਆਂ ਚਵਾਈਆਂ ਚੁਬਈਆਂ ਲੱਗੀਆਂ ਵਹਿੜਾਂ ਤੇ?
ਚਵਾਈਆਂ ਸਾਫ ਹੈ ਜੀ, ਭਾਵੇਂ ਤੂੰ ਧਾਰ ਨਾ ਮਾਰੇ, ਨਹੀਂ ਤਸੱਲੀ ਕਰੇ ਆਪਦੀ, ਸਾਡੀ ਤਸੱਲੀ ਤੇ ਭਾਵੇਂ ਧਾਰ ਨਾ ਮਾਰੇ।
ਹਾਂਜੀ, ਠੀਕ ਹੈ ਜੀ, ਠੀਕ ਆ।
ਹਾਂਜੀ,
ਸੋ ਹਨੀ ਬਾਈ, ਪਹਿਲੇ ਨੰਬਰ ਤੋਂ ਆਪਾਂ ਸ਼ੁਰੂਆਤ ਇਸ ਪਹਿਲੇ ਨੰਬਰ ਵਾਲੀ ਵਹਿੜ ਤੋਂ ਕਰ ਲਈਏ। ਤੇ ਕੀ ਡਿਟੇਲ ਆ ਵੀਰ ਜੀ ਇਸ ਵਹਿੜ ਦੀ?
ਇਹ ਵੀਰ ਜੀ ਵੈੜ ਸੂਈ ਹੈ ਪਰਸੋਂ ਰਾਤ, ਠੰਡੀ ਸੀਲ ਬੜੀ ਆ, ਭਾਵੇਂ ਏਦਾਂ ਥੱਲੇ ਬਹਿ ਜਾਓ ਇਹਦੇ।
ਅੱਛਾ ਜੀ। ਹਾਂ,
ਆਹ ਵੱਛੀ ਇਹਦੀ।
ਲਓ ਜੀ, ਅ, ਮਗਰ ਵੱਛੀ ਹੈ, ਕੱਲ ਪਰਸੋਂ ਸੂਈ ਹੈ।
ਹਾਂਜੀ ਹਾਂਜੀ, ਕੱਲ ਪਰਸੋਂ ਨਾੜੂ ਗਿੱਲੇ ਤੇ ਆਵੇ, ਨਾੜੂ ਖਿੱਚਿਆ ਗਾਂ ਨੇ, ਨਾੜੂ ਨਾਲ ਹੀ ਆਵੇ।
ਹਾਂ ਹੂੰ ਹੂੰ ਲਓ ਜੀ, ਮਗਰ ਵੱਛੀ ਹੈ ਦੋਸਤੋ, ਕੱਲ ਪਰਸੋਂ ਆਈਡੀਆ ਹੈਗਾ ਵੀ ਕੱਲ ਪਰਸੋਂ ਦੀ ਸੂਈ ਆ। ਤੇ ਸੂਆ ਵੀ ਨਹੀਂ ਕਿੰਨਵਾਂ ਹੈ?
ਦੂਜਾ ਸੂਆ ਜੇ ਵੀਰ ਜੀ ਇਹਦਾ।
ਦੂਜੇ ਸੂਏ ਆ।
ਹਾਂਜੀ,
ਤੇ ਬਾਕੀ ਹੁਣ ਬੌਲਾ ਕਿੰਨਾ ਕਾ?
ਬੌਲਾ ਇਸ ਟਾਈਮ ਵੀਰ ਜੀ ਦਸ ਗਿਆਰਾਂ ਕਿਲੋ ਤਿਆਰ ਹੋਊਗਾ।
ਦਸ ਗਿਆਰਾਂ ਕਿਲੋ।
ਹਾਂਜੀ,
ਲਓ ਜੀ, ਦਸ ਗਿਆਰਾਂ ਕਿਲੋ ਬੌਲਾ ਤਿਆਰ।
ਠੰਡੀ ਸੀਲ ਬੜੀ ਹੈ, ਜਿੱਦਾਂ ਮਰਜ਼ੀ ਹੱਥ ਫੇਰੀ ਜਾਓ।
ਹੂੰ ਲਓ ਜੀ, ਠੀਕ ਆ।
ਹਾਂਜੀ,
ਅੱਠ ਨੌ ਅੱਠ ਨੌ ਤੇ ਹੁਣ ਬੌਲਾ ਹੈਗਾ ਮਤਲਬ।
ਨੌ ਕਿਲੋ ਦਸ ਕਿਲੋ ਤੇ ਠੰਡਾ ਦੁੱਧ ਹੋਊਗਾ ਤੇ ਬੌਲਾ ਗਿੰਦੂ।
ਠੀਕ ਹੈ ਜੀ, ਠੀਕ ਹੈ।
ਹਾਂਜੀ, ਚਵਾਈ ਇੱਕ ਨੰਬਰ ਰੂ ਵਰਗੀ ਪੋਲੀ।
ਚਵਾਈ ਚੰਗੀ ਚੌਂ ਥਣਾਂ ਦੀ? ਠੀਕ ਹੈ ਭਰਾ।
ਹਾਂਜੀ,
ਲਓ ਜੀ, ਚਾਰੇ ਥਣਾਂ ਦੀ ਪੂਰੀ ਤਸੱਲੀ ਆ ਵੀਰ ਕਹਿੰਦਾ। ਬਾਕੀ ਆ ਬੈਕ ਸਾਈਡ ਤੋਂ ਮਗਰੋਂ ਤੁਸੀਂ ਆ ਵੇਖੋ, ਠੀਕ ਆ।
ਠੰਡੀ ਸੀਲ ਗਾਂ।
ਬਾਕੀ ਥਣ ਥੁਣ ਵੀ ਪੂਰਾ ਹੱਥੀ ਚਵਾਈ ਵਾਲਾ, ਮੁੱਠੀ ਥਣ ਆ, ਠੀਕ ਆ।
ਹਾਂ,
ਸੋ ਆਰਡਰ ਸੋਹਣਾ ਬਣਿਆ, ਠੀਕ ਆ। ਖੋਲ ਕੇ ਹਨੀ ਵੀਰ ਤੋਰਦੇ ਆ ਜੀ, ਤੋਰਦੇ ਆ ਜੀ।
ਤੋਰੀ ਗਿੰਦਰ।
ਹਾਈਟ ਜਿਹੜੀ ਦੋਸਤੋ ਮੀਡੀਅਮ ਹਾਈਟ ਦੇ ਵਿੱਚ ਆ, ਠੀਕ ਆ, ਨਾ ਬਹੁਤੀ ਵੱਡੀ ਨਹੀਂ ਆਪਾਂ ਕਹਾਂਗੇ, ਮੀਡੀਅਮ ਤੋਂ ਦਰਮਿਆਨੀ ਜਾਂ ਮੀਡੀਅਮ ਹਾਈਟ ਕੋਈ ਵੀਰ ਮੰਨ ਸਕਦਾ। ਤੇ ਬਿਲਕੁਲ ਬਲੈਕ ਤੇ ਰੈੱਡ ਕਲਰ ਦਾ ਜਿਹੜਾ ਦੋਸਤੋ ਕੰਬੀਨੇਸ਼ਨ ਜਿਹਾ ਹੈ, ਠੀਕ ਆ।
ਬੱਚੇ ਦਾ ਕਰਦੀ ਆ ਵੈ।
ਸੋ ਆਹ ਦੇਖੋ ਜੀ।
ਹੂੰ ਨਹੀਂ ਬੰਦ ਕਰਕੇ ਆਏ, ਬੱਚੇ ਦਾ ਕਰਕੇ ਆਉਂਦੀ ਭੱਜ ਕੇ।
ਹਾਂ ਹਾਂ ਕੋਈ ਨਹੀਂ।
ਬਾਕੀ ਚਵਾਈ ਚੂਈ ਬੜੀ ਲੱਗੀ ਇਹਨੂੰ, ਠੰਡੀ ਭਾਵੇਂ ਬੱਚਾ ਛੱਡੋ ਨਾ ਛੱਡੋ।
ਹੂੰ ਠੀਕ ਹੈ ਜੀ। ਸੋ ਦੋਸਤੋ ਹੁਣ ਅੱਠ ਨੌ ਕੁ ਕਿਲੋ ਕੋਈ ਵੀਰ ਬੌਲਾ ਮੰਨ ਲਏ, ਚਾਹੇ ਕੋਈ ਵੀਰ ਦੁੱਧ ਮੰਨ ਲਏ, ਠੀਕ ਆ।
ਨਹੀਂ ਨੌ ਦਸ ਕਿਲੋ ਖੁੱਲਾ ਆਊਗਾ, ਉਦਾਂ ਗਿਆਰਾਂ ਵੀ ਹੋ ਸਕਦਾ, ਪਰ ਨੌ ਤੋਂ ਦਸ ਕਿਲੋ ਖੁੱਲਾ ਆਊਗਾ।
ਠੀਕ ਹੈ ਜੀ। ਹੂੰ
ਹਾਂ, ਪਰਸੋਂ ਰਾਤ ਸੂਈ ਜੇ ਤੇ ਬੋਲਾ ਤੇ ਇੰਨਾ ਕੱਢਣਾ ਕਹੀ ਜਾਈਏ ਚੌਦਾਂ ਪੰਦਰਾਂ ਕਿਲੋ ਉਹਨਾਂ ਤੇ ਬੋਲਾ ਆਣਾ ਨਹੀਂ, ਗੱਲ ਝੂਠੀ ਹੋ ਜਾਂਦੀ ਹੈ।
ਉਹ ਨਹੀਂ, ਉਹ ਤਾਂ ਗੱਲ ਝੂਠੀ ਹੁੰਦੀ ਹੈ ਜੀ, ਹਨਾ। ਤੇ ਬਾਕੀ ਹਾਂ, ਤੇ ਕਿੰਨਾ ਨਹੀਂ ਵੀਰ ਮੁੱਲ ਕਿੰਨਾ ਕਰੇਗਾ ਇਹਦਾ?
ਜਿੰਨਾ ਕੁ ਬੋਲਾ ਉਹਨਾਂ ਕੀ ਕੱਢਣਾ ਇਹਨੇ। ਮੁੱਲ ਵੀਰ ਜੀ ਭਾਵੇਂ ਜੋ ਮਰਜ਼ੀ ਕਰੀਏ ਤਰਤਾਲੀ ਹਜ਼ਾਰ ਦੀ ਗਾਂ ਦਵਾਂਗੇ।
ਤਰਤਾਲੀ ਦੀ।
ਹਾਂਜੀ, ਉਹ ਚ ਮਾਨਤਾ ਨਹੀਂ ਹੋਊਗਾ ਜੀ।
ਅੱਛਾ ਜੀ, ਠੀਕ ਆ।
ਹਾਂਜੀ,
ਸੋ ਤਰਤਾਲੀ ਹਜ਼ਾਰ ਦੀ ਦੋਸਤੋ ਵੀਰਾਂ ਦਾ ਵੀ ਮੰਗ ਹੈ, ਆਪਣੀ ਡਿਮਾਂਡ ਆ, ਵਿੱਚੋਂ ਮਾਨਤਾਨ ਜਿਹੜਾ ਹੋਊਗਾ, ਠੀਕ ਆ ਜੀ, ਤਰਤਾਲੀ ਚੋਂ। ਸੋ ਬਾਕੀ ਥਣ ਲੇਵਾ ਬਹੁਤ ਵਧੀਆ। ਇਸ ਤੋਂ ਬਾਅਦ ਅਗਲੀ ਵੈੜ ਦੀ ਕੀ ਡਿਟੇਲ ਆ ਵੀਰ?
ਅਗਲੀ ਵਾਰ ਜੀ ਦੂਜਾ ਸੂਆ ਸੂਈ ਜੇ ਵੈੜ, ਵੱਛੀ ਮਗਰ ਜੇ, ਉਹ ਵੀ ਨਾੜੂ ਤੇ, ਉਹਨੂੰ ਅਸੀਂ ਤੀਜਾ ਲਾ ਲਓ, ਚੌਥਾ ਦਿਨ ਲਾ ਲਓ, ਚੌਥਾ ਦਿਨ ਅੱਜ ਉਹਨੂੰ, ਚੌਂ ਦਿਨਾਂ ਦੀ ਸੂਈ ਜੇ, ਸੂਏ ਦੂਜੇ।
ਅੱਛਾ ਜੀ, ਠੀਕ ਹੈ। ਅੱਜ ਚੌਂ ਦਿਨਾਂ ਦੀ ਸੂਈ ਆ, ਸੂਏ ਦੂਜੇ ਆ, ਠੀਕ ਹੈ।
ਹਾਂਜੀ,
ਤੇ ਬੋਲੇ ਕਿੰਨੇ ਦੇ ਉੱਤੇ ਚੱਲਣ ਡਈ ਹੁਣ?
ਆ ਟਾਈਮ ਵੀਰ ਜੀ ਲੀਟਰ ਮਾਰ ਕੇ ਕੋ ਸੋਲਾਂ ਕਿਲੋ ਲੈ ਜੇ, ਸਤਾਰਾਂ, ਸੋਲਾਂ ਤੋਂ ਪੰਦਰਾਂ ਨਹੀਂ ਹੁੰਦਾ, ਸੋਲਾਂ ਸਤਾਰਾਂ ਹੋਊਗਾ, ਇੰਨਾ ਖੁੱਲਾ ਹੋਊ ਇਹਦੇ ਥੱਲੇ।
ਹਾਂ, ਸੋਲਾਂ ਸਤਾਰਾਂ, ਠੀਕ ਆ। ਥਣਾ ਬਾਕੀ ਚਵਾਈਆਂ ਚ ਵੀ ਸੋਹਣੀ ਨਿਕਲੀ ਹੈ,
ਹਾਂਜੀ, ਚਵਾਈ ਵੀਰ ਜੀ ਇੱਕ ਨੰਬਰ ਲੱਗੀ, ਪੋਲੀ ਰੂ ਵਰਗੀ।
ਠੀਕ ਆ ਜੀ।
ਹਾਂਜੀ,
ਸੋ ਦੋਸਤੋ ਸੋਲਾਂ ਸਤਾਰਾਂ ਲੀਟਰ ਬੌਲਾ ਵੀਰਾਂ ਦਾ ਵੀ ਬਿਲਕੁਲ ਮੌਜੂਦ ਆ। ਸੋ ਬਾਕੀ ਆਰਡਰ ਤੋਂ ਨਾਰਮਲੀ ਤੁਹਾਨੂੰ ਪਤਾ ਲੱਗ ਜਾਊਗਾ। ਆਹ ਵੇਖੋ ਜੀ, ਠੀਕ ਆ। ਸੋ ਆਰਡਰ ਦੀ ਕੁਆਲਿਟੀ ਚੰਗੀ ਆ।
ਥਣ ਥੁਣ ਵੀ ਬਾਕੀ ਦਾ ਲੱਗਾ ਮਈਆਂ ਵਾਲਾ, ਆਹ ਠੰਡੀ ਸੀਲ ਹੈ।
ਹੂੰ ਆਹ ਦੇਖੋ, ਠੀਕ ਆ। ਸੋ ਪੂਰਾ ਮੁੱਠੀਦਾਰ ਹੱਥੀ ਚਵਾਈ ਵਾਲਾ ਥਾਣਾ। ਸੋ ਹਵਾਨਾ ਲੇਵਾ ਕਾਫੀ ਸੋਹਣਾ, ਆਹ ਦੇਖੋ। ਅੱਛਾ, ਕਿੰਨੇ ਦਿਨਾਂ ਦੀ ਦੱਸਿਆ? ਤਿੰਨਾਂ ਚੌਂ ਦਿਨਾਂ ਦੀ,
ਹਾਂਜੀ, ਚਾਰ ਦਿਨ ਹੋ ਗਏ ਇਹਨੂੰ ਅੱਜ ਸੂਈ ਨੂੰ।
ਠੀਕ ਹੈ ਜੀ।
ਹਾਂਜੀ, ਖੋਲ ਦੇ ਕਿੰਦਰ।
ਲਿਆਓ ਵੀਰੇ ਖੋਲ ਦਿਓ। ਕੱਦ ਕਾਠ ਦੀ ਦੋਸਤੋ ਵੱਡੀ ਆ, ਠੀਕ ਆ ਜੀ। ਐਚ ਐਫ ਵੈੜ ਆ, ਦੂਜਾ ਸੂਆ, ਸੈਕੰਡ ਟਾਈਮਰ ਸੂਈ ਆ। ਬਾਕੀ ਹਾਈਟ ਸੋਹਣੀ ਆ, ਠੀਕ ਆ। ਨਿੱਗਰ ਆ, ਪੂਰੀ ਰਾਜੀ ਆ, ਵਜਨ ਲੋਡ ਪੂਰਾ ਵੈੜ ਦਾ। ਬਾਕੀ ਆ ਫੇਸ ਕੁਆਲਿਟੀ ਇੱਕ ਵਾਰੀ ਜ਼ਰੂਰ ਵੇਖ ਲਓ।
ਚਵਾਈ ਵੀਰ ਜੀ ਐਂ ਰੂ ਵਰਗੀ ਲੱਗੀ ਇਹਨੂੰ,
ਆਹ ਮਗਰ ਵੀ ਬੱਚੀ ਆ ਗਈ ਹਨਾ।
ਵੱਛੀ ਮਗਰ ਵੀ ਇਹਦੇ,
ਸੋ ਮਗਰ ਵੀ ਬੱਚੀ ਆ ਕਾਫੀ ਸੋਹਣੀ, ਮਗਰ ਚੰਗੀ ਨਸਲ ਬਰੀਡ ਦੀ ਬੱਚੀ ਆ, ਠੀਕ ਆ।
ਹੌਲੀ ਤੋਰਿਆ ਕਰ।
ਆ ਲੈ।
ਲਓ ਜੀ। ਸੋ ਇੱਕ ਬਹਿਣੀ ਵਾਲੇ ਪਾਸਿਓਂ ਜਿੱਥੋਂ ਨਾਰਮਲੀ ਆਪਾਂ ਚਵਾਈ ਕਰਦੇ ਹਾਂ, ਬਿਲਕੁਲ ਠੀਕ ਹੈ ਜੀ। ਤੇ ਥਣ ਥੁਣ ਦੀ ਬਹੁਤ ਵਧੀਆ ਸ਼ੇਪ ਆ, ਚਵਾਈ ਚੁਵੀ ਦੀ ਬਿਲਕੁਲ ਸਾਫ ਸੁਥਰੀ ਆ।
ਵੀਰ ਜੀ ਸਾਫ ਭਾਵੇਂ ਕੋਈ ਧਾਰ ਨਾ ਮਾਰੇ, ਜੇ ਤਸੱਲੀ ਕਰਨੀ ਆਦੀ ਦੋ ਟਾਈਮ ਚੋ ਕੇ ਲੈ ਜੇ।
ਹੂੰ ਬਿਲਕੁਲ।
ਹਾਂਜੀ ਹਾਂਜੀ।
ਤੇ ਹਨੀ ਵੀਰ, ਦੁੱਧ ਕਿੰਨਾ ਕੁ ਭਰਨਾ ਚਾਹੀਦਾ ਵੈਸੇ ਵੈੜ ਨੂੰ?
ਇਹਨੂੰ ਵੀਰ ਜੀ ਐਵੇਂ ਜੇ ਆਪਾਂ ਚੱਡੇ ਹਿਸਾਬ ਨਾਲ ਬੋਲਾ ਕਹੀ ਜਾਂਦੇ ਅਠਾਰਾਂ ਵੀਹ ਕਿਲੋ ਤੇ ਉਹਦੇ ਹੋ ਨਹੀਂ ਜਾਣਾ, ਜਿੰਨਾ ਕੁ ਨੌ ਹੈਗਾ ਉਹਨਾਂ ਦੱਸਿਆ ਆਪਾਂ।
ਹਾਂ ਹਾਂ। ਹੂੰ
ਬਾਕੀ ਕੋਈ ਕਹੀਏ ਹੋਵੇ ਪੰਦਰਾਂ ਹੋਊ ਚੌਦਾਂ ਹੋਊ, ਜਿੰਨਾ ਚੱਡੇ ਭਾਂਡੇ ਹਿਸਾਬ ਨਾਲ ਜਿਹਨੂੰ ਪਤਾ ਲੱਗ ਹੀ ਜਾਣਾ।
ਬਿਲਕੁਲ।
ਐਸਾ ਹਿਸਾਬ ਨਾਲ ਵੀ ਦੂਜੇ ਸੂਏ ਨੂੰ ਭਰਨਾ ਚਾਹੀਦਾ ਤੇਈ ਚੌਵੀ ਕਿਲੋ ਦੇ ਆਰਾਮ ਨਾਲ ਭਰਨਾ ਚਾਹੀਦਾ।
ਹੂੰ ਵੀਹ।
ਸਟਾਰਟਿੰਗ ਇਹਦੀ ਕਿਉਂ ਬੋਲੇ ਦੀ ਸੋਲਾਂ ਸਤਾਰਾਂ ਤੇ ਆ ਤੇ ਬਾਈ ਚੌਵੀ ਕਿਲੋ ਦੁੱਧ ਤੇ ਕਿਤੇ ਗਿਆ ਨਹੀਂ ਇਹਦੇ ਥੱਲੇ।
ਹੂੰ ਹੂੰ ਬਿਲਕੁਲ।
ਹਾਂਜੀ
ਸੋ ਦੋਸਤੋ ਬਿਲਕੁਲ ਹੁਣ ਸੋਲਾਂ ਸਤਾਰਾਂ ਲੀਟਰ ਸਟਾਰਟਿੰਗ ਆ, ਤੇ ਬਾਕੀ ਵੀਰਾਂ ਦਾ ਵੀ ਵੀਹ ਤੋਂ ਪਲੱਸ ਉਮੀਦ ਜਿਹੜੀ ਆ ਤੇਈ ਚੌਵੀ ਲੀਟਰ ਦੀ ਭਰਨਾ ਚਾਹੀਦਾ ਇਹਨੂੰ। ਸੋ ਮਗਰ ਵੱਛੀ ਆ, ਫੀਮੇਲ ਕਾਫ, ਨਾੜੂ ਬਿਲਕੁਲ ਬੱਚੇ ਦੇ ਨਾਲ ਆ ਵੇਖੋ, ਠੀਕ ਆ। ਸੋ ਵੱਛੀ ਚੰਗੀ ਆ ਦੋਸਤੋ, ਦੂਜਾ ਸੂਆ ਸੂਈ ਆ, ਜ਼ਰੂਰ ਤੁਸੀਂ ਹੱਥ ਪਾ ਸਕਦੇ ਜੇ। ਤੇ ਕਿੰਨਾ ਮੁੱਲ ਨਹੀਂ ਵੀਰ?
ਵੀਰ ਜੀ ਮੁੱਲ ਭਾਵੇਂ ਸੱਤਰ ਕਰੀਏ ਪਝੱਤਰ, ਪੈਂਹਠ ਦੀ ਦੇਵਾਂਗੇ ਬਸ।
ਹਾਂਜੀ, ਪੈਂਹਠ ਹਜ਼ਾਰ ਦੀ।
ਹਾਂ ਉਹ ਚ ਮਾਨਤਾਨ ਕਰ ਦਾਂਗੇ, ਜ਼ਿਆਦਾ ਨਹੀਂ ਕੋਈ ਵੱਡਾ ਹੋਣਾ, ਥੋੜ੍ਹਾ ਬਹੁਤ ਮਾਨਤਾਨ ਕਰ ਦਾਂਗੇ।
ਹਾਂ ਠੀਕ ਹੈ ਭਰਾ, ਪੈਂਹਠ ਹਜ਼ਾਰ ਦੇ ਵਿੱਚੋਂ।
ਹਾਂਜੀ ਹਾਂਜੀ ਪੈਂਹਠ ਹਜ਼ਾਰ ਦੇ ਵਿੱਚ ਮਾਨਤਾਨ ਕਰ ਦਾਂਗੇ।
ਠੀਕ ਆ, ਪੈਂਹਠ ਹਜ਼ਾਰ ਦੇ ਵਿੱਚੋਂ ਭਰਾਵੋ ਮਾਨਤਾਨ ਹੋ ਜਾਊਗਾ, ਠੀਕ ਆ। ਸੋ ਵੈੜ ਵੱਡੀ ਆ, ਚੰਗੀ ਆ, ਪਸੰਦ ਆਊਗੀ, ਨਿੱਗਰ ਲੇਵੇ ਦੀ ਆ, ਕੰਪੈਕਟ ਜੈਡਰ ਆ, ਠੀਕ ਆ। ਤੇ ਇਸ ਤੋਂ ਬਾਅਦ ਆਪਣੇ ਕੋਲ ਅਗਲੀ ਵੈੜ ਇਹ ਆ ਗਈ ਹੈ ਜੀ, ਇਹ ਗੱਭਣ।
ਇਹ ਗੱਭਣ ਵੀਰ ਜੀ ਇਹ ਦੂਜਾ ਸੂਆ।
ਅੱਛਾ ਜੀ, ਇਹ ਕਿੰਨੇ ਕੁ ਦਿਨ ਵੀਰ ਲੈ ਜੂ ਜੀ?
ਹਾਂਜੀ ਇਹ ਵੀਰ ਜੀ ਅਜੇ ਹਫਤਾ ਖੜ ਸਕਦੀ ਗਾਂ, ਬਣੂ ਬਣਦੀ ਬੜੀ ਏ ਵੈੜ।
ਹੂੰ ਠੀਕ ਹੈ ਜੀ।
ਹਾਂਜੀ
ਵੈਸੇ ਜਾਤ ਪਾਤ ਪੂਰੀ ਨਸਲ ਬਰੀਡ 'ਚ ਆ।
ਜਾਤ ਬਰੀਡ ਪੂਰੀ ਆਵੇ, ਢਿੱਲ ਢਿੱਲਾਂ ਬੜੀਆਂ ਜੇ ਵੱਛੀ, ਬਣੂ ਬਹੁਤ ਜ਼ਿਆਦੀ।
ਹੂੰ ਇਹ ਵੀ ਦੂਜੇ ਆ ਕਿ?
ਦੂਜੇ ਦੂਜੇ ਸੂਏ ਆ।
ਅੱਛਾ ਜੀ।
ਹਾਂਜੀ
ਲਓ ਜੀ, ਦੂਜਾ ਸੂਆ, ਕੋਈ ਅੱਠ ਦਸ ਦਿਨ ਹਜੇ ਲੈ ਜੂ, ਸਹੀ ਹੈ ਜੀ, ਠੀਕ ਆ।
ਹਾਂਜੀ ਇੰਨੇ ਕੁ ਲੈ ਜੂਗੀ।
ਸੋ ਅੱਠ ਦਸ ਕੁ ਦਿਨ ਦਾ ਹਜੇ ਸਮਾਂ ਦੋਸਤੋ ਲੈ ਜੂ, ਠੀਕ ਆ।
ਥਣ ਥੁਣ ਸੋਹਣਾ ਮੁੱਠੀ ਵਾਲਾ।
ਬਾਕੀ ਥਣ ਥੁਣ ਦੀ ਕੁਆਲਿਟੀ ਤੁਸੀਂ ਵੇਖੋ, ਸੋ ਕਾਫੀ ਸੋਹਣਾ ਥਣ ਆ ਦੇਖੋ ਜੀ, ਠੀਕ ਆ। ਤੇ ਠੀਕ ਆ। ਅੱਛਾ ਹਨੀ ਬਾਈ, ਇਹਨੂੰ ਵੀ ਖੋਲ ਦਿਓ, ਤੋਰ ਦਈਏ।
ਖੋਲ ਦੇ ਗਿੰਦਰ ਇਹਨੂੰ,
ਸੋ ਕੱਦ ਜਿਹੜਾ ਦੋਸਤੋ ਇਹਨਾਂ ਦੋ ਵੈੜਾਂ ਦਾ, ਦੋ ਵੱਛੀਆਂ ਦਾ ਕੱਦ ਪੂਰਾ ਵੱਡੇ ਕੱਦ ਕਾਠ ਦੇ ਵਿੱਚ ਆ ਤੇ ਨਸਲ ਬਰੀਡ ਦੇ ਵਿੱਚ ਪੂਰੀ ਆ, ਠੀਕ ਆ ਜੀ।
ਹੌਲੀ ਤੋਰੀ ਗਾਂ ਨੂੰ,
ਬੋਦੀ ਵਾਲੀ ਵੈੜ ਆ, ਬਿਲਕੁਲ ਛੋਟੇ ਜਿਹੇ ਕੰਨ ਨੇ, ਚੌੜੇ ਪਿੱਠ ਪੁੜੇ ਦੀ ਆ, ਰਾਜੀ ਆ, ਜਿੰਨੀ ਵੀ ਆ ਰਾਜੀ, ਵਜਨ ਲੋਡ ਵਾਲੀ ਆ ਪੂਰੀ, ਠੀਕ ਆ।
ਅਣ ਮੂੰਹ ਖਾ ਵੱਛੀ ਦਾ। ਹੌਲੀ ਹੌਲੀ
ਸੋ ਦਿਨ ਹਜੇ ਦਸ ਕੁ, ਤੁਸੀਂ ਅਪਰੋਕਸੀਮੇਟਲੀ ਦਸ ਕੁ ਦਿਨ ਇੱਕ ਆਈਡੀਆ ਮੰਨ ਕੇ ਕੋਈ ਵੀਰ ਸੌਦਾ ਕਰ ਲੇ। ਬਾਕੀ ਬਣਦੀ ਜਾ ਰਹੀ ਹੈ, ਪੂਰਾ ਖੁੱਲਾ ਲੇਵਾ ਬਣਾ ਕੇ ਤਿਆਰ ਕਰੂਗੀ, ਠੀਕ ਆ।
ਹੌਲੀ ਹੌਲੀ
ਆਹ ਵੇਖੋ,
ਲੈ ਜਾ ਗਾਂ।
ਤੋੜ ਦੋ ਤੋੜ ਦੋ ਹਲਾ।
ਆਹ ਘੁਮਾ ਲਓ ਜੀ,
ਮੂੰਹ ਵਿਖਾ ਦੇ ਕਰੀ ਵੱਛੀ ਦਾ, ਰੱਖ ਲਾ
ਆ ਬਾਹਰ ਕੱਢ ਕੇ ਦਿਖਾ ਦਿੰਦੇ ਆ। ਆ ਤੋਰ ਦਿਓ,
ਬਾਹਰ ਕੱਢ ਕੇ ਵਿਖਾ ਦੇ ਮੂੰਹ,
ਠੀਕ ਆ। ਸੋ ਥਣ ਵੀ ਪੂਰਾ ਮੁੱਠੀ ਵਾਲਾ ਦੋਸਤੋ, ਹੱਥੀ ਚਵਾਈ ਵਾਲਾ ਥਣ ਆ, ਕੋਈ ਛੋਟਾ ਜਿਹਾ ਥਣ ਨਹੀਂ ਵਿਖਾਉਂਦੀ ਗੀ। ਬਾਕੀ ਨਾਰਮਲੀ ਦੋਸਤੋ ਸੂਣ ਤੋਂ ਬਾਅਦ ਦੀ ਜੇਕਰ ਆਪਾਂ ਗੱਲ ਕਰ ਲਈਏ ਤੇ ਪਸਮਾ ਕੇ ਜਿਹੜੇ ਪਸ਼ੂ ਹੋਰ ਵੀ ਥਣ ਲੰਬਾਈ ਦੇ ਵਿੱਚ ਕਰ ਲੈਂਦੇ ਆ, ਠੀਕ ਆ।
ਰੱਖ ਲੈ ਤੂੰ,
ਆਹ ਲਓ
ਰੱਖ ਲਾ,
ਦੇਖੋ,
ਆਣ ਕਰਦੇ।
ਠੀਕ ਆ, ਆਹ ਫੇਸ ਕੁਆਲਿਟੀ ਆ। ਹੂੰ ਠੀਕ ਆ, ਮੂੰਹ ਮੱਥੇ ਦੀ ਕਾਫੀ ਸੋਹਣੀ ਆ, ਬਿਲਕੁਲ ਛੋਟਾ ਜਿਹਾ ਫੇਸ ਆ, ਛੋਟੇ ਜਿਹੇ ਕੰਨ ਤੇ ਬਿਲਕੁਲ ਐਚ ਐਫ ਬਰੀਡ ਦੇ ਵਿੱਚ, ਠੀਕ ਆ। ਆਹ ਲਓ, ਆਓ, ਠੀਕ ਆ। ਸੋ ਸੋਹਣੀ ਹਾਈਟ ਆ, ਜਿੰਨੀ ਵੀ ਦੋਸਤੋ ਹਾਈਟ ਆ ਸੋਹਣੀ ਆ, ਦੋ ਵੈੜਾਂ ਦੀ ਬਿਲਕੁਲ ਇੱਕ ਸਾਰ ਹਾਈਟ ਆ, ਨਸਲ ਬਰੀਡ ਦੇ ਵਿੱਚ ਆ ਪੂਰੀਆਂ।
ਬੰਨੀ ਬੜੀ ਆ, ਢਿੱਲਾਂ ਬੜੀਆਂ ਇਹਦੇ ਆ, ਵੇਖੋ
ਆਹ
ਸਾਰਾ ਚੱਡਾ ਭਰੂਗੀ ਅਜੇ ਤੇ ਬੂੰਦਾ ਆਉਂਦੀਆਂ ਵੱਛੀ, ਦਸ ਦਿਨ ਲੈ ਜੂਗੀ ਵੱਛੀ, ਬਣੂਗੀ ਬਹੁਤ ਜ਼ਿਆਦੀ, ਕਿਉਂ ਜਾਤ ਪਾਤ ਵਾਲੀ ਆ ਨਾ।
ਹਜੇ ਦਸ ਲੈ ਜੂ ਦਸ ਦਿਨ। ਹਾਂ ਬਿਲਕੁਲ ਬਿਲਕੁਲ ਜੀ ਬਿਲਕੁਲ।
ਹਾਂਜੀ,
ਤੇ ਹਨੀ ਬਾਈ ਇਹਦਾ ਫਿਰ ਕੀ ਡਿਮਾਂਡ ਕਰਤੇ?
ਇਹਦਾ ਮੁੱਲ ਵੀਰ ਜੀ ਭਾਵੇਂ ਸੱਠ ਕਰੀਏ ਪਚਵੰਜਾ ਦੇਵਾਂਗੇ, ਉਹ ਚੋਂ ਕਰ ਦਾਂਗੇ ਮਾਨਤਾਨ।
ਪਚਵੰਜਾ ਦੀ। ਠੀਕ ਹੈ ਜੀ। ਬਾਕੀ ਤਿੱਪਣ ਤੁੱਪਣ ਐਨ ਤਸੱਲੀ ਦੇ ਦਿਓ।
ਤੇ ਪਟੋ ਓਕੇ ਆ ਵੀਰ ਜੀ, ਭਾਵੇਂ ਆਪਣੀ ਗਰੰਟੀ ਤੇ ਮੰਗਾ ਲੇ, ਥਾਣਾ ਦੀ ਆਪਣੀ ਗਰੰਟੀ, ਜੇ ਕੋਈ ਇੱਥੇ ਆ ਸਕਦਾ ਵੀਰ ਉਹ ਆਪਦੀ ਟਿੱਪ ਲੈ।
ਓਕੇ, ਹਾਂ ਠੀਕ ਹੈ ਭਰਾ,
ਹਾਂਜੀ, ਨਹੀਂ ਤੇ ਇੱਥੋਂ ਲੈ ਜਾਏ ਜਾ ਕੇ ਟਿੱਪ ਕੇ ਦੱਸ ਦੇ, ਟਿੱਪ ਆਪਣੀ ਪਾਸ ਵੱਛੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਲਓ ਵੀ ਦੋਸਤੋ, ਕੋਈ ਵੀਰ ਆਨਲਾਈਨ ਸੌਦਾ ਕਰਦਾ ਤੇ ਵੀਰਾਂ ਦਾ ਤਿੱਪਣ ਆਪਣੀ ਤਸੱਲੀ ਆ।
ਟਿੱਪਣ ਆਪਣੀ ਗਰੰਟੀ ਆ, ਤੇ ਥਣ ਵੀ ਪੂਰਾ ਚਵਾਈ ਵਾਲਾ, ਛੋਟਾ ਨਹੀਂ, ਥਣ ਵੀ ਪੂਰਾ ਚਵਾਈ ਵਾਲਾ।
ਹੂੰ ਬਾਕੀ ਥਣ ਵੀ ਪੂਰਾ ਵੇਖੋ, ਮੁੱਠੀ ਮੁੱਠੀ ਥਾਣਾ ਵੇਖੋ। ਹੂੰ ਓਕੇ ਜੀ।
ਹਾਂਜੀ,
ਤੇ ਇਸ ਤੋਂ ਬਾਅਦ ਹਨੀ ਬਾਈ ਇੱਕ ਆਪਣੇ ਕੋਲ ਆ ਝੋਟੀ ਹੈ,
ਝੋਟੀ ਵੀਰ ਜੀ ਦੂਜਾ ਸੂਆ ਸੂਈ ਜੇ।
ਦੂਜਾ ਸੂਆ ਝੋਟੀ ਸੂਈ ਹੈ, ਠੀਕ ਆ।
ਹਾਂਜੀ, ਇਹਨੂੰ ਵੀਰ ਜੀ ਕੋਈ ਪੰਜ ਛੇ ਦਿਨ ਹੋ ਗਏ ਨੇ, ਛੇ ਕੁ ਦਿਨ ਹੋ ਗਏ ਹੋਣੇ ਜੀ, ਕੱਟੀ ਜੇ ਦੇ ਮਗਰ।
ਇਹਨੂੰ ਕਿੰਨੇ ਕੁ ਦਿਨ ਹੋ ਗਏ ਆ? ਹੂੰ ਮਗਰ ਬੱਚਾ ਇਹਦੇ ਮਗਰ ਕੱਟੀ ਆ, ਠੀਕ ਆ।
ਹਾਂਜੀ,
ਸੂਏ ਦੂਜੇ ਓਰੀਜਨਲ ਹੀ ਆ ਦੂਜਾ, ਠੀਕ ਆ।
ਸੂਏ ਦੂਜੇ। ਹਾਂਜੀ,
ਸੂਆ ਦੋਸਤੋ ਦੂਜਾ, ਪੰਜਾਂ ਛੇਆਂ ਕੁ ਦਿਨਾਂ ਦੀ ਸਾਰਾ ਸੂਈ ਹੈ, ਮਗਰ ਕੱਟੀ ਆ। ਦੁੱਧ ਹੁਣ ਕਿੰਨਾ?
ਮਗਰ ਕੱਟੀ। ਇਹ ਟਾਈਮ ਵੀਰ ਜੀ ਨੌ ਕਿਲੋ ਦਸ ਕਿਲੋ ਹੋਊਗਾ।
ਹਾਂ ਲਓ, ਠੀਕ ਆ ਜੀ, ਨੌ ਦਸ ਕਿਲੋ ਧਾਰਾਂ ਨੇ
ਹਾਂਜੀ, ਨੌ ਦਸ ਕਿਲੋ ਧਾਰਾਂ ਪੱਕੀਆਂ ਹੈਗੀਆਂ।
ਤੇ ਮਿਲਦੀ ਮੁਲਦੀ ਮਿੱਠੀ ਪੂਰੀ
ਮੈਂ ਨਾ ਇਦਾਂ ਹੀ ਭਾਵੇਂ ਬੱਚਾ ਨਾ ਛੱਡੇ, ਇਦਾਂ ਥਾਪੀ ਦੇ ਕੇ ਬਹਿ ਜੇ।
ਚਵਾਈ ਇੱਕ ਹੈ ਬਿਲਕੁਲ ਐ।
ਚਵਾਈ ਇੱਕ ਨੰਬਰ ਰੂ ਵਰਗੀ, ਕੋਈ ਧਾਰ ਦਾ ਫਰਕ ਨਾ ਹੋਊ, ਕੋਈ ਭੂਰ ਨਾ ਹੋਊਗੀ।
ਠੀਕ ਹੈ ਵੀਰੇ, ਠੀਕ ਹੈ ਜੀ, ਠੀਕ ਹੈ।
ਹਾਂਜੀ,
ਤੇ ਤੋਰ ਦਈਏ ਨੂੰ ਪਰ ਅੱਠ ਕੇ ਨੌ ਕਿਲੋ ਦੁੱਧ ਹੁਣ।
ਇਸ ਟਾਈਮ ਨੌ ਤੋਂ ਦਸ ਕਿਲੋ, ਅੱਠ ਨਹੀਂ ਹੁੰਦਾ ਜਿਹੜਾ ਸਹੀ ਆ।
ਠੀਕ ਹੈ ਜੀ, ਠੀਕ ਹੈ ਵੀਰੇ।
ਹਾਂਜੀ,
ਲਓ ਜੀ, ਅੱਠ ਤੋਂ ਨੌ, ਨੌ ਨਹੀਂ ਹੁੰਦਾ ਦੋਸਤੋ, ਨੌ ਕਿਲੋ ਦੁੱਧ ਜਿਹੜਾ ਬਿਲਕੁਲ ਸਹੀ ਜਿਹੜਾ ਨੌ ਕਿਲੋ ਦੁੱਧ ਆ, ਠੀਕ ਆ, ਇਸ ਝੋਟੀ ਦੇ ਥੱਲੇ। ਆਹ ਵੇਖੋ ਜੀ, ਮੂੰਹ ਮੱਥਾ, ਫੇਸ ਕੁਆਲਿਟੀ ਵੇਖੋ।
ਥੱਲੇ ਲਾ ਲਾ।
ਤੇ ਸੂਈ ਨੂੰ ਵੀ ਸਾਰੇ ਹਜੇ ਛੇ ਕੁ ਦਿਨ ਹੀ ਹੋਏ ਆ, ਮਗਰ ਕੱਟੀ ਆ, ਫੀਮੇਲ ਕਾਫ ਆ। ਬਾਕੀ ਥਣ ਭਾਂਡੇ ਦੀ ਚੰਗੀ ਆ, ਵਿਖਾਲਾ ਤੁਸੀਂ ਆਪ ਨਾਰਮਲੀ ਦੇਖ ਲਓ, ਥਣ ਵੀ ਬਹੁਤ ਰੁੱਗ ਰੁੱਗ ਥਣ ਆ, ਆਰਡਰ ਦੀ ਕੁਆਲਿਟੀ ਕਾਫੀ ਸੋਹਣੀ ਆ, ਬਿਲਕੁਲ ਪੱਧਰ ਲੇਵਾ ਵਿਖਾਵਾ, ਠੀਕ ਆ। ਬਿਲਕੁਲ ਪਤਲੇ ਪੂਣੀਆਂ ਵਰਗੇ ਥਣ ਨੇ ਦੋਸਤੋ। ਸਪੇਸ ਵੀ ਕਾਫੀ ਚੰਗੀ ਆ, ਕੋਈ ਚਾਰ ਚਾਰ ਇੰਚ ਤੇ ਥਣ ਲੱਗਾ।
ਸਿੰਗਾਂ ਸੁੰਗਾਂ ਦੀ ਵੀ ਪੂਰੀ ਗੁਲਾਈ ਆ। ਆਹ ਵੇਖੋ, ਬੈਕ ਸਾਈਡ ਤੋਂ ਥੋੜੇ ਜਿਹੇ ਕਰਕੇ ਸਿੰਗ ਮੋੜੇ ਆ, ਠੀਕ ਆ। ਆ ਤੋਰ ਲਓ ਬਾਹਰ ਜੀ,
ਰੱਸੀ ਮਾਰਿਆ ਕਰ ਮੂੰਹ ਤੇ।
ਠੀਕ ਆ। ਚੰਗੀ ਝੋਟੀ, ਕੱਦ ਕਾਠ ਦੀ ਵੀ ਪੂਰੀ ਉੱਚੀ ਹਨਾ ਆ, ਪੂਰਾ ਵੱਡੇ ਕੱਦ ਕਾਠ ਦੇ ਵਿੱਚ ਆ।
ਕੱਦ ਕਾਠ ਪੂਰਾ ਜੀ। ਮੈਂ ਆ ਮੈਂ ਕੱਦ। ਹਾਂਜੀ,
ਸੋ ਇਹ ਦੋਸਤੋ ਪੂਰਾ ਤੁਸੀਂ ਇੱਕ ਆਈਡੀਆ ਰੱਖ ਲਿਓ, ਵੱਡੇ ਕੱਦ ਕਾਠ ਦੀ ਆ, ਠੀਕ ਆ। ਦਰਮਿਆਨੀ ਜੀ, ਛੋਟੀ ਹਾਈਟ ਨਹੀਂ ਗੀ, ਸੋਹਣੇ ਕੱਦ ਕਾਠ ਦੀ ਆ ਤੇ ਪੂਰੀ ਫੱਬਦੀ ਆ ਜਿੰਨੇ ਵੀ ਆ ਝੋਟੀ ਸਾਰੀ, ਠੀਕ ਆ ਜੀ, ਪੂਰੀ।
ਕੱਦ ਵੱਡਾ ਬਾਹਰ। ਸਫਾਈਆਂ ਇੱਕ ਬੰਨੇ ਸਫਾਈਆਂ ਨੇ।
ਬਿਲਕੁਲ ਜੀ ਬਿਲਕੁਲ। ਤੇ ਕਿੰਨਾ ਹਣੀ ਵੀਰੇ ਇਹਦਾ ਫਿਰ ਕੀ ਲੈਣ ਦੇਣ ਰਹੂਗਾ?
ਇਹਦਾ ਮੁੱਲ ਭਾਵੇਂ ਵੀਰ ਜੀ ਪਚਾਸੀ ਕਰੀਏ ਜੀ, ਅੱਸੀ ਜੋ ਮਾਨਤਾਨ ਕਰ ਦਾਂਗੇ।
ਆ ਅੱਸੀ ਚੋਂ ਕਰ ਦਿਓ ਮਾਨਤਨ ਖੁੱਲ੍ਹਾ ਕਿਸੇ ਭੈਣ ਭਰਾ ਦਾ।
ਹਾਂਜੀ, ਕਰ ਦਾਂਗੇ ਜੀ, ਜਿੱਦਾਂ ਕਹੂਗਾ ਕਰ ਦਾਂਗੇ। ਅੱਸੀ ਹਜ਼ਾਰ ਦਾ।
ਆ ਜ਼ਰੂਰ ਜ਼ਰੂਰ।
ਹਾਂ, ਹਜ਼ਾਰ ਘੱਟ ਲੈ ਲਾਂਗੇ, ਦੋ ਘੱਟ ਲੈ ਲਾਂਗੇ, ਦੋ ਅਠੱਤਰ ਦੀ ਦੇ ਦਾਂਗੇ।
ਸੋ ਠੀਕ ਆ ਜੀ, ਅਠੱਤਰ ਦੀ। ਲਓ ਵੀ ਭਰਾਵੋ, ਅਠੱਤਰ ਹਜ਼ਾਰ ਦੀ ਵੀਰਾਂ ਦਾ ਵੀ ਆਪਾਂ ਦੇ ਦਿਆਂਗੇ, ਠੀਕ ਆ। ਸੋ ਬਾਕੀ ਥਣ ਥੁਣ ਦੀ ਇੱਕ ਵਾਰੀ ਕੁਆਲਿਟੀ ਫੇਰ ਦੇਖੋ ਤੁਸੀਂ, ਠੀਕ ਆ। ਤੇ
ਚਵਾਈ ਵੀ ਇੱਕ ਨੰਬਰ ਸਾਫ ਜੇ ਇਹਦੀ।
ਹੂੰ ਠੀਕ ਆ। ਸੋ ਮਗਰ ਕੱਟੀ ਆ ਫੀਮੇਲ ਕਾਫ, ਇੱਕ ਵਾਰੀ ਫੇਰ ਆਪਾਂ ਤੁਹਾਨੂੰ ਕਨਫਰਮ ਕਰਾ ਦਿੰਨੇ ਆ। ਤੇ ਅਠੱਤਰ ਹਜ਼ਾਰ ਦੀ ਜਿਹੜੀ ਆ ਲੈਣ ਦੇਣ ਜੈਸਨ ਉਹ ਆ, ਅਠੱਤਰ ਹਜ਼ਾਰ ਦੀ ਹੋ ਜੂਗੀ, ਠੀਕ ਆ। ਸੋ ਵੱਡੇ ਕੱਦ ਕਾਠ ਦੇ ਵਿੱਚ ਆ। ਤੇ ਹਣੀ ਬਾਈ ਇਹੋ ਪਸ਼ੂ ਸੀ ਅੱਜ ਆਪਣੇ ਕੋਲ, ਠੀਕ ਆ।
ਹਾਂਜੀ, ਇਹੋ ਹੀ ਸੀ। ਹਾਂਜੀ ਹਾਂਜੀ, ਰੋਜ਼ ਹੀ ਆਪਣੇ ਕੋਲ ਵਹਿੜਾਂ ਇੱਕ ਦੋ ਦੋ ਤਿੰਨ ਹੁੰਦੀਆਂ, ਇੱਕ ਅੱਧੀ ਮੈਂ ਹੁੰਦੀ ਆਪਣੇ ਕੋਲ, ਚਾਰ ਪੰਜ ਪਸ਼ੂ ਹੁੰਦੇ ਹੀ ਆ ਨਾਰਮਲ।
ਤੇ ਪਸ਼ੂ ਤਾਂ ਇਸੇ ਤਰ੍ਹਾਂ ਫਿਰ ਆਉਂਦੇ ਰਹਿੰਦੇ ਆਪਣੇ ਕੋਲ, ਠੀਕ ਹੈ ਜੀ, ਠੀਕ ਹੈ ਵੀਰੇ।
ਹਾਂਜੀ,
ਤੇ ਨੰਬਰ ਹਣੀ ਵੀਰੇ ਦੇ ਦਿਓ ਆਪਣੇ।
ਸਤੱਤਰ ਜ਼ੀਰੋ ਅਠੱਤਰ ਪੰਜ ਸੌ ਬਤਾਲੀ।
ਹਾਂਜੀ, ਠੀਕ ਆ, ਓਕੇ।
ਹਾਂਜੀ।
ਸੋ ਦੋਸਤੋ ਇਹ ਸਨ ਵੀਰ ਹਣੀ, ਤੇ ਪਿੰਡ ਸ਼ਹਿਰ ਵੀ ਤੁਸੀਂ ਮੰਨ ਸਕਦੇ ਬਿਲਕੁਲ ਸਰਹਾਲੀ ਕਲਾਂ ਤੁਸੀਂ ਖਾਸ ਵਿਜ਼ਿਟ ਕਰਨੀ ਆ, ਠੀਕ ਹੈ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਪਸ਼ੂ ਇਸੇ ਤਰ੍ਹਾਂ ਡੇਲੀ ਰੂਟੀਨ ਦੇ ਵਿੱਚ ਇਸ ਘਰੇ ਆਉਂਦੇ ਰਹਿੰਦੇ ਆ, ਸਮੇਂ-ਸਮੇਂ ਨਾਲ ਤੁਸੀਂ ਸੰਪਰਕ ਬਣਾ ਕੇ ਰੱਖ ਸਕਦੇ ਜੇ। ਬਾਕੀ ਘਰੇ ਕਿਸੇ ਵੀਰ ਨੇ ਤਸੱਲੀ ਕਰਨ ਆਉਣਾ ਤੇ ਘਰੇ ਤੁਸੀਂ ਤਸੱਲੀ ਕਰ ਲਿਓ। ਆਨਲਾਈਨ ਸੌਦਾ ਕਰਨਾ ਚਾਹੁੰਦੇ ਜੇ ਤੇ ਵੀਡੀਓ ਕਾਲ ਤੇ ਚਵਾਈ ਵਾਲੇ ਪਸ਼ੂ ਨੂੰ ਤੁਸੀਂ ਇੱਕ ਟਾਈਮ ਚਵਾਈ ਵੀ ਵੇਖ ਸਕਦੇ ਜੇ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।